ਚਾਰੇ ਥਣ ਕੱਲਾ ਕੱਲਾ, ਥਣਾਂ ਦਾ ਗੈਪ ਬਹੁਤ ਸੋਹਣਾ। ਤੁਰਦੀ ਨੂੰ ਚੈੱਕ ਕਰ ਲਓ। ਕਰਮਜੀਤ, ਤੋਰ ਦੇ ਬਾਈ, ਕਰ ਲਓ ਨਗ ਨੂੰ ਤੁਰਦੇ ਨੂੰ ਚੈੱਕ, ਚੰਗੀ ਆ ਗਈ। ਬਾਕੀ ਨਾ ਜੇ ਤੁਹਾਨੂੰ ਮੈਂ ਗੱਲ ਕਰਾਂ, ਭਾਂਡਾ ਬਹੁਤ ਸੋਹਣਾ ਬਣਾਇਆ, ਥੱਲਿਓਂ ਬਹੁਤ ਵਧੀਆ ਚੰਗੀ ਤਿਆਰ ਹੋਈ ਹੈ, ਮਿਹਨਤ ਕਰੀ ਹੈ, ਚੰਗੀ ਹੈ, ਬਹੁਤ ਜ਼ਿਆਦਾ ਕੂਨੀ ਹੈ, ਠੰਡੀ ਸੀਲ ਆ ਗਈ। ਕੋਈ ਗੱਲ ਨਹੀਂ, ਆਪਾਂ ਛੋਟੀ। ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਆ ਪਿੰਡ ਬੁਰਜ ਢਿੱਲਵਾਂ, ਜਿਲਾ ਮਾਨਸਾ। ਬਾਈ ਕਰਮਜੀਤ ਦੇ ਘਰੋਂ ਵੀਡੀਓ ਲੈ ਕੇ ਆਇਆ। ਦੂਜੇ ਸੂਏ ਵਾਸਤੇ ਗੱਭਣ ਹੈ, ਦਿਨ ਕੱਢਦੀ ਹੈ ਚਾਰ। ਚੰਗੇ ਰਿਕਾਰਡ ਵਾਲੀ ਆ ਗਈ। ਥਣਾਂ ਥੁਣਾਂ ਦਾ ਗੈਪ ਬਹੁਤ ਸੋਹਣਾ, ਮੋਟਾ ਚਵਾਈ ਵਾਲਾ ਥਣ ਲੱਗਿਆ। ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਸਾਰੀ ਇਹਦੀ ਜਾਣਕਾਰੀ ਆਪਾਂ ਮਾਲਕਾਂ ਤੋਂ ਲੈਂਦੇ ਆ, ਬਾਈ ਕਰਮਜੀਤ ਨਾਲ ਕਰਾਉਂਦੇ ਆ ਗੱਲ ਤੁਹਾਡੀ। ਆ ਜਾਓ ਬਾਈ ਕਰਮਜੀਤ।
ਸਤਿ ਸ੍ਰੀ ਅਕਾਲ ਬਾਈ ਗੋਸੇ।
ਹੋਰ ਠੀਕ ਹੈ ਬਾਈ ਪਰਿਵਾਰ?
ਹਾਂ, ਵਧੀਆ ਵੀਰੇ, ਵਧੀਆ।
ਤੇ ਪਹਿਲਾਂ ਆਪਣੀਆਂ ਵੀਡੀਓ ਦਾ ਰਿਸਪੌਂਸ ਵਧੀਆ ਮਿਲਿਆ ਬਾਈ?
ਹਾਂ, ਵਧੀਆ ਵੀਰੇ।
ਠੀਕ ਹੈ, ਧੰਨਵਾਦ ਬਾਈ ਜੀ ਤੁਹਾਡੇ। ਜੇ ਹੁਣ ਆਪਾਂ ਕਰਮਜੀਤ ਗੱਲ ਕਰੀਏ, ਆਹ ਨਗ ਕਿੰਨਵੇਂ ਸੂਏ ਵਾਸਤੇ ਗੱਭਣ ਆ ਬਾਈ?
ਇਹ ਵੀਰੇ ਦੂਜਾ ਸੂਆ ਸੂਣਾ ਇਹਨੇ ਅੱਗੇ।
ਠੀਕ ਹੈ, ਦਿਨ ਕਿੰਨੇ ਕੱਢਦੀ ਹੈ ਬਾਈ?
ਦਿਨ 4 ਤੋਂ 5 ਦਿਨ ਮੰਨ ਕੇ ਚੱਲੋ, ਊਂ ਦਿਨ ਬਸ ਇਹਦੇ ਕੱਲ ਨੂੰ ਪੂਰੇ ਹੋ ਜਾਣੇ ਆ।
ਠੀਕ ਹੈ ਬਾਈ ਜੀ।
ਉਮੀਦ ਹੈ ਵੀ ਲਊ।
ਤੇ ਜੇ ਬਾਈ ਕਰਮਜੀਤ ਹੁਣ ਇਹਦਾ ਜਮਾ ਓਟ ਦਾ ਤਸੱਲੀ ਵਾਲਾ ਦੁੱਧ ਕਿੰਨਾ ਕੱਢਿਆ ਪਹਿਲੇ ਸੂਏ?
ਤਸੱਲੀ ਵਾਲਾ ਗੋਸੇ ਜੇ ਮੰਨ ਕੇ ਚੱਲੀਏ ਆਪਾਂ 12 ਕਿਲੋ ਕੱਢਿਆ ਇਹਨੇ।
ਠੀਕ ਹੈ।
ਹਾਂ, ਉਮੀਦ ਹੈਗੀ ਆ ਵੀ 15 ਦੇ ਲਗਭਗ ਜਾਣਾ ਚਾਹੀਦਾ ਇਹਨੂੰ।
ਠੀਕ ਹੈ।
ਹਾਂ।
ਲਓ ਵੀ ਸੱਜਣੋ, ਜੇ ਮੈਂ ਤੁਹਾਨੂੰ ਚੱਲਦੀ ਚੱਲਦੀ ਵੀਡੀਓ 'ਚ ਇਹਦੀ ਅੰਡਰ ਕੁਆਲਿਟੀ ਦਿਖਾਵਾਂ ਨਾ, ਕਰਮ ਵਾਲੀ ਮਗਰੋਂ ਚੌੜੀ ਚੂੜੀ ਬਾਹਲੀ ਹੈ। ਆਹ ਦੇਖ ਲਓ ਸੱਜਣੋ, ਪਾਵੇ ਵਰਗਾ ਥਣ ਲੱਗਿਆ ਹੋਇਆ ਮੋਟਾ। ਤੇ ਆ ਵੀ ਚੰਗੀ ਕੀ ਪਿੱਠ ਪੁੜੇ ਦੀ ਨਾ ਬਹੁਤ ਜ਼ਿਆਦਾ ਚੌੜੀ ਹੈ, ਚਾਹੇ ਮੰਜਾ ਉਡਾ ਲਿਓ ਉੱਤੇ, ਕਰਮ ਵਾਲੀ ਚੰਗੀ ਹੈ। ਬਾਕੀ ਬਾਈ ਨਾਲ ਕਰਮਜੀਤ ਤੋਂ ਆਪਾਂ ਡਿਟੇਲ ਇਹਦੀ ਹੋਰ ਲੈਂਦੇ ਆ। ਕਰਮਜੀਤ, ਲੈ ਬਾਈ, ਜੇ ਇੱਕ ਗੱਲ ਆਪਾਂ ਇਹਦੇ ਸੀਮਨ ਦੀ ਕਰੀਏ, ਨਗ ਤੇਰਾ ਚੰਗਾ ਹੈਗਾ, ਕਰਮ ਵਾਲੀ ਬਹੁਤ ਚੰਗੀ ਹੈ। ਕਿਹੜੇ ਤੋਂ ਗੱਭਣ?
ਇਹਦੇ ਨਾ ਆਪਣਾ ਜਿਹੜਾ ਬੇਤਾਬ ਆ ਸੰਸਰੀਵਾਲ ਡੇਅਰੀ ਫਾਰਮ ਵਾਲੇ ਦਾ।
ਹਾਂਜੀ ਬਾਈ।
ਉਹ ਤੋਂ ਕ੍ਰਾਸ ਆਪਣਾ ਡਾਕਟਰ ਰੇਸ਼ਮਾ ਜਿਹੜਾ ਪੀਰਕੋਟ ਵਾਲਾ।
ਹਾਂਜੀ ਹਾਂਜੀ।
ਉਹੀ ਸੀਮਨ ਉਹ ਕਰਕੇ ਜਾਂਦਾ ਆਪਣੇ।
ਠੀਕ ਸੱਜਣੋ, ਬੇਤਾਬ ਬੁੱਲ ਤੋਂ ਗੱਭਣ ਆ ਗਈ ਸਨਸਨੀਵਾਲ ਡੇਅਰੀ ਫਾਰਮ ਵਾਲੇ ਤੋਂ। ਚੰਗੇ ਰਿਕਾਰਡ ਹੈ, ਮੇਲਿਆਂ 'ਚ ਚੰਗੀ ਤੂਤੀ ਬੋਲੀ ਹੈ, ਚੰਗੇ ਸੀਮਨ ਤੋਂ ਗੱਭਣ ਹੈ। ਜੇ ਹੁਣ ਆਪਾਂ ਕਰਮਜੀਤ, ਨਗ ਬਹੁਤ ਚੰਗਾ ਬਾਈ, ਧਾਰ ਧੂਰ ਦੀ ਗੱਲ ਕਰੀਏ, ਧਾਰ ਮੋਟੀ ਹੈ?
ਧਾਰ ਗੋਸੇ ਵਧੀਆ ਪੋਲੀ ਧਾਰ ਹੈ।
ਠੀਕ ਹੈ ਬਾਈ।
ਵਧੀਆ ਧਾਰ ਹੈ।
ਠੀਕ ਹੈ, ਇਹ ਵੀ ਚੰਗਾ ਆ ਗਿਆ। ਥੋੜਾ ਜਿਹਾ ਸਿੰਗ ਜ਼ਰੂਰ ਖੁੱਲਾ ਲੈ ਗਈ ਕਰਮ ਵਾਲੀ, ਬਾਕੀ ਸਾਰੇ ਪਾਸੇ ਓਕੇ ਹੈ, ਚੰਗੀ ਹੈ, ਪਲੀ ਹੋਈ ਹੈ। ਕਰਮਜੀਤ, ਦਿਨ ਕੱਢਦੀ ਹੈ ਚਾਰ, ਹਨਾ? ਕਿੰਨਾ ਦੁੱਧ ਪਾ ਦੂਗੀ ਬਾਈ ਐਤਕੀ?
ਦੁੱਧ ਵੀਰੇ ਗੋਸੇ ਉਮੀਦ ਤਾਂ 15 ਦੀ ਹੈ, ਬਾਕੀ ਅਗਲੇ ਦੀ ਸੰਭਾਲ ਤੇ ਡਿਪੈਂਡ ਹੈ, ਹਨਾ।
ਹਾਂ, ਇਹ ਵੀ ਗੱਲ ਹੈਗੀ ਆ ਬਾਈ, ਸੇਵਾ ਦਾ ਦੁੱਧ ਦਾ। ਬਾਕੀ ਕਰਮ ਵਾਲੀ ਦੀ ਗਾੜੀ ਗੂੜੀ ਨਾ ਬਹੁਤ ਚੰਗੀ ਆ ਥੱਲਿਓਂ। ਤੁਹਾਨੂੰ ਮੈਂ ਨੇੜੇ ਥੋੜਾ ਜਿਹਾ ਕੈਮਰੇ ਦਾ ਜ਼ਰੂਰ ਕਰਦੀ ਐ, ਚੰਗੀ ਆ ਕਰਮ ਵਾਲੀ। ਬਾਕੀ ਬਾਈ ਕਰਮਜੀਤ ਘਰੇਲੂ ਪਰਿਵਾਰ, ਵਪਾਰ ਦਾ ਕੰਮ ਤਾਂ ਹੈ ਨਹੀਂ ਹਨਾ ਬਾਈ ਆਪਣਾ?
ਨਹੀਂ ਵੀਰੇ, ਨਹੀਂ।
ਠੀਕ ਹੈ।
ਇਹ ਆਪਣੇ ਨਾ ਗੋਸੇ ਦੱਸ ਦਿੰਦਾ ਮੈਂ।
ਹਾਂਜੀ ਬਾਈ।
ਆਪਣੇ ਚਾਚੇ ਦੇ ਮੁੰਡੇ ਦੀ ਹੈ ਇਹ।
ਠੀਕ ਹੈ।
ਆਪਣਾ ਘਰ ਉਹ ਜਮਾ ਪਹਿਲੇ ਉਸ ਤੇ ਰਹਿ ਗਿਆ, ਪਹਿਲਾਂ ਉਦੋਂ ਸੇਵਕ ਵਾਲੀ ਆਪਾਂ ਉਹ ਕਰੀ ਹਨਾ।
ਹਾਂ, ਹਾਂ। ਠੀਕ ਹੈ।
ਉਹ ਥੋੜਾ ਜਿਹਾ ਕੈਮਰੇ ਦੀ ਉਹ ਮੰਨਦੇ ਹੈਗੇ।
ਹਾਂ, ਪਰਿਵਾਰ ਵੈਸੇ ਇੱਕੋ ਹੀ ਆ ਗਿਆ ਇਹਨਾਂ ਦਾ।
ਹਾਂ।
ਤੇ ਬਾਈ ਦੇ ਚਾਚੇ ਦੇ ਬੇਟੇ ਕੋਲੇ ਆ ਗਈ ਨਗ ਇਹ। ਥੋੜਾ ਜਿਹਾ ਚਲੋ ਬਾਈ ਹਨਾ ਵੀ ਡਿਟੇਲ ਵਧੀਆ ਦੇ ਜਾਂਦਾ ਕਰਮਜੀਤ, ਕਿਉਂਕਿ ਇਹਨੂੰ ਇਹ ਸਾਰੀ ਜਾਣਕਾਰੀ ਰੱਖਦਾ ਸਾਂਝੇ ਪਸ਼ੂਆਂ ਦੀ, ਇੱਕੋ ਹੀ ਪਰਿਵਾਰ ਆ ਗਿਆ, ਬੰਦੇ ਵੀ ਚੰਗੇ ਨੇਗੇ। ਕਰਮਜੀਤ, ਲੈ ਹੁਣ ਨਾ ਐਂ ਦੱਸ ਦੇ, ਰੇਟ ਕੀ ਕਰਦਾ?
ਰੇਟ ਗੋਸੇ ਫੋਨ ਤੇ ਹੋ ਜਾਊਗਾ।
ਠੀਕ ਹੈ ਬਾਈ।
ਆਮ ਤੌਰ ਤੇ ਵੀਰੇ ਵਪਾਰੀ ਵਰਗ ਥੋੜਾ ਜ਼ਿਆਦਾ ਹੁੰਦਾ ਹਨਾ ਚੰਗੇ ਪਸ਼ੂ ਨੂੰ ਵੀ ਫਿਰ ਅਗਲੇ ਦਾ ਹੁੰਦਾ ਮਾੜਾ ਮੋਟਾ ਹਨਾ ਪੜਦਾ।
ਹਾਂਜੀ ਹਾਂਜੀ ਬਾਈ, ਹਾਂਜੀ। ਠੀਕ ਹੈ ਬਾਈ। ਕਰਮਜੀਤ, ਰੇਟ ਬਾਹਲਾ ਤਾਂ ਨਹੀਂ ਕਰਦੇ ਬਾਈ?
ਨਹੀਂ, ਜਾਇਜ਼ ਰੇਟ।
ਠੀਕ ਹੈ, ਮਾਨਤਾਨ ਹੋਊਗਾ ਬਾਈ?
ਜਿੰਨੇ ਕਾਲ ਆਪਾਂ ਨੂੰ ਹੈਗਾ ਪਸ਼ੂ ਲੱਗਦਾ ਹਨਾ, ਉਸ ਹਿਸਾਬ ਦਾ ਰੇਟ ਹੋਊ, ਇਹ ਗੱਲ ਨਹੀਂ ਹਨਾ ਵੀ।
ਠੀਕ ਹੈ, ਮਾਨਤਾਨ ਹੋਊਗਾ ਰੇਟ 'ਚ ਬਾਈ?
ਹਾਂ, ਮਾਨ ਤਾਨ ਵੀਰੇ ਕਰ ਦਾਂਗੇ।
ਲਓ ਵੀ ਸੱਜਣੋ, ਚੰਗੇ ਪਸ਼ੂ ਰੱਖਦੇ ਆ, ਬਰੀਡ ਤੇ ਕੰਮ ਕਰਦੇ ਆ, ਸੀਮਨ ਤੇ ਵੀ ਧਿਆਨ ਦਿੰਦੇ ਆ, ਘਰੇਲੂ ਪਰਿਵਾਰ ਆ ਗਿਆ, ਬੰਦੇ ਵੀ ਨਰਮ ਨੇਗੇ। ਕਰਮਜੀਤ, ਲੈ ਹੁਣ ਨਾ ਆਪਣਾ ਸੱਜਣਾ ਨੂੰ ਨੰਬਰ ਦੱਸ ਦੇ ਬਾਈ, ਨੰਬਰ ਕਿੰਨਾ ਹੈ?
ਨੰਬਰ ਕੋਸੇ 98761 ਜੀ, 18661 ਜੀ।
ਹਾਂਜੀ ਬਾਈ। ਇੱਕ ਵਾਰੀ ਹੋਰ ਬੋਲ ਦੇ ਬਾਈ।
98761, 18661।
ਹਾਂਜੀ ਬਾਈ। ਲਓ ਵੀ ਸੱਜਣੋ, ਨੰਬਰ ਕਰ ਲਓ ਨੋਟ, ਘੰਟੀ ਮਾਰ ਲਿਓ, ਬੰਦੇ ਨਰਮ ਨੇਗੇ, ਥੱਲੇ ਨੰਬਰ ਚੱਲੀ ਵੀ ਜਾਂਦਾ। ਬਹੁਤ ਜ਼ਿਆਦਾ ਸੋਹਣੀ ਆ ਗਈ ਦੁੱਧ ਕੁਆਲਿਟੀ ਵਾਲੀ, ਨਾੜਾਂ ਨੂੜਾਂ ਨਾ HF ਵਾਂਗੂ ਲੱਗੀਆਂ ਦੁੱਧ ਵਾਲੀਆਂ, ਆਹ ਦੇਖ ਲਓ, ਸੋਹਣਾ ਮੋਟਾ ਚਵਾਈ ਵਾਲਾ ਥਣ ਆ ਤੇ ਵਜਨ ਬਿੱਡ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਬਾਕੀ ਆਪਣੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ ਸੱਜਣੋ। ਅੱਜ ਦੀ ਵੀਡੀਓ ਪਿੰਡ ਬੁਰਜ ਢਿੱਲਵਾਂ ਬਾਈ ਕਰਮਜੀਤ ਦੇ ਘਰੋਂ ਰਹੂਗੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਤੁਹਾਡਾ ਧੰਨਵਾਦ ਆ ਸਾਰਿਆਂ ਦਾ, ਤੁਸੀਂ ਬਹੁਤ ਪਿਆਰ ਦਿੰਦੇ ਹੋ। ਓਕੇ ਜੀ।